ਦੇ ਵਿੱਚ ਲਖਮੀਰ ਖੇੜੇ ਦੇ ਵਿੱਚ ਇੱਕ ਅਜੇ ਮਿਸਰਾ ਟੈਮਿੰਗ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਮਨਸੀਬਤ ਕਰਾਇਆ ਗਿਆ ਅਜਾ ਇਨਸਾਨ ਉਧਰ ਜਲਦੀ ਉਧਰ ਦੇਖ ਲਓ ਉਧਰ ਦੇਖ ਲਓ 35 ਦੇ ਕਰੀਬ ਗੁਰਤੇ ਆਉਣਗੇ ਸੋਨਾ ਸੁੱਭਾ ਸਿਰਨ ਮੀਤ ਪ੍ਰਧਾਨ ਭਾਰਤੀ ਕਿਸਾਨਾਂ ਦੇ ਇਕੱਠ ਢੇੜੀ ਕਰਨਾ ਅੱਜ ਦਾ ਜਿਹੜਾ ਪ੍ਰੋਗਰਾਮ ਦੋ ਵੱਡੇ ਖੋਰੋਂ ਵੱਲੋਂ ਐਸਕੇਮ ਗੈਰ ਰਾਜਿਤ ਕੇਐਮ ਵੱਲੋਂ ਪੂਰੇ ਪੌਰ ਦੇ ਵਿੱਚ ਤੋ 2 ਘੰਟੇ ਵਾਸਤੇ 12:30 ਤੋਂ ਬਜੇ ਤੋਂ ਲੈ ਕੇ 2:30 ਵਜੇ ਤੱਕ ਦਾ ਪ੍ਰੋਗਰਾਮ ਇਹਦੇ ਵਿੱਚ 2021 ਦੇ ਵਿੱਚ ਜਿਹੜਾ ਦੌਰਾਂ ਚੱਲਿਆ ਸੀ ਉਹਦੇ ਵਿੱਚ ਲਖਮੀਰ ਖੇੜੇ ਦੇ ਵਿੱਚ ਇੱਕ ਅਜੇ ਮਿਸਰਾ ਟੈਨੇ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਵਨਸੀਦ ਕਰਾਇਆ ਗਿਆ ਉੱਥੇ ਇੱਕ ਸਾਡਾ ਪੱਤਰਕਾਰ ਵੀਰ ਵੀ ਸੀਦਾ ਹੋਇਆ ਉਹਨੂੰ ਇਨਸਾਫ ਦੀ ਮੰਗ ਵਾਸਤੇ ਪਲੱਸ ਸਰਕਾਰ ਦੀ ਵਾਦਾ ਖਲਾਫੀ ਜਿਵੇਂ ਮੌਕਿਆਂ ਮੰਗਾ ਨੇ ਐਮਐਸਪੀ ਗਰੰਟੀ ਕਾਨੂੰਨ ਹੋ ਗਿਆ ਸਵਾਮੀ ਨਾਥਨ ਕਮੇਟੀ ਦੀ ਰਿਪੋਰਟ ਲਾਗੂ ਜੋ 2020 ਬਿਜਲੀ ਬਿਲਾ ਮਨਰੇਗਾ ਜਿਵੇਂ ਕਿ ਟੋਟਾ ਟੋਟਾ ਦੇ 200 ਦਿਨ ਕੰਮ ਦਿਹਾੜੀ 700 ਰੁਪਏ ਹੋਰ ਕੋਈ ਕਿਸਾਨਾਂ ਦੇ ਵਾਸਤੇ ਕੋਈ ਪਾਲਿਸੀ ਕਾਫੀ ਜਿਹੜੇ ਮੌਕੇ ਦੇ ਮੰਗਾ ਨੇ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਪੂਰੇ ਭਾਰਤ ਦੇ ਵਿੱਚ ਇਹ ਪ੍ਰੋਗਰਾਮ ਹੋ ਰਹੇ ਨੇ ਦੇਖੋ ਜੀ ਇਹ ਦੋ ਵੱਡੇ ਫੋਰਮਾਂ ਵੱਲੋਂ ਐਸਕੇਐਮ ਬਿਹਾਰ ਰਾਜ ਤੇ ਕੇਐਮ ਵੱਲੋਂ ਵੱਡੇ ਫੋਰਮਾਂ ਸਾਂਝਾ ਪ੍ਰੋਗਰਾਮ ਆ ਪੂਰੇ ਭਾਰਤ ਦੇ ਵਿੱਚ ਪਟਿਆਲ ਦੇ ਵਿੱਚ ਜੰਗ ਸਿੰਘ ਪਟੇੜੀ ਵਿਖੇ ਜਿਹੜਾ ਪਟੇੜੀ ਕੱਲਾ ਬਲਾਉਣ ਦੀ ਅਗਵਾਈ ਵਿੱਚ ਆਦਾਂ ਜਿਹੜਾ ਪ੍ਰੋਗਰਾਮ ਆ ਉਹ ਚੱਲ ਰਿਹਾ ਆ ਫਿਰ ਆਪਾਂ ਗੱਲ ਕਰਦੇ ਆ ਜਿਹੜੇ ਉਸ ਟਾਈਮ ਤੋਂ ਜਿਹੜਾ ਸਾਡੇ ਨਾਲ ਠੱਕਾ ਹੋਇਆ ਹੋਇਆ ਜੋ 13 ਫਰਮ ਨੂੰ ਅਸੀਂ ਫੇਰ ਦੁਬਾਰਾ ਤਿਆਰੀ ਕਰੀ ਵੀ ਅਸੀਂ ਆਪਣਾ ਰਹਿ ਗਿਆ ਮੰਗਾ ਸਰਕਾਰ ਦੀ ਵਾਦਾ ਖਲਾਫੀ ਵਿਰੋਧ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰੀ ਤਾਂ ਸਾਨੂੰ ਸਾਡੇ ਬਾਰਡਰਾਂ ਤੇ ਐ ਤਰੀਕੇ ਨਾਲ ਰੋਕਿਆ ਗਿਆ ਜਿਵੇਂ ਕਿਸੇ ਹੋਰ ਦੇਸ਼ ਦੇ ਲੋਕ ਹੋਣ ਅਸੀਂ ਆਪਣੀ ਰਾਜਧਾਨੀ ਵਿੱਚ ਆਪਣੇ ਮੰਗਾਂ ਮੈਨੂੰ ਜਾ ਸਕਦੇ ਸਭ ਬੜੇ ਬੜੇ ਪੈਰੀਗੇਡ ਲਾਤੇ ਬਾਰਡਰ ਬਣਾਤੇ ਸਾਡੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਕਦੇ ਐਸਐਲਰ ਦੀਆਂ ਗੋਲੀਆਂ ਚਰਨ ਅਥਰੂ ਗੈਸ ਦੇ ਕੋਲੇ ਬਹੁਤ ਕੁਝ ਡੇ ਨਾ ਰਹੀ ਉੱਥੇ ਸਾਡੇ ਹਜ਼ਾਰਾਂ ਕਿਸਾਨ ਪਟੜੋਏ ਕਿਸੇ ਨੇ ਸਾਡੇ ਅੱਖਾਂ ਗਵਾਈਆਂ ਕਿਸੇ ਨੇ ਲੱਤਾਂ ਗਵਾਈਆਂ ਕਿਸੇ ਨੇ ਕੁੱਸ ਗਵਾਇਆ ਹਰ ਉਹ ਤੋਂ ਬਾਅਦ ਇੱਥੇ ਤੱਕ ਨਹੀਂ ਉਹ ਤੋਂ ਬਾਅਦ ਵੀ دہشت ਦਾ ਮਾਹੌਲ ਬਣਾਉਣ ਵਾਸਤੇ ਬੀਜੇਪੀ ਸਰਕਾਰ ਨੇ ਸਾਡਾ ਖਨੌਰੀ ਪਟੜ ਇੱਕ ਕਸਾਨ ਵੀਰ ਸੁਖਕਰਨ ਸਿੰਘ ਉਹਨੂੰ ਸਿੱਧਿਆਂ ਉਹਦਾ ਗੋਲਿਆਂ ਚ ਲਾ ਕੇ ਹਜ਼ਾਰਾਂ ਟਰੈਕਟਰ ਪੰਨੇਗਾ ਸੀਧ ਕੀਤਾ ਗਿਆ ਇਸ ਤੋਂ ਇਲਾਵਾ ਕੋਈ ਹੋਰ ਪ੍ਰੋਗਰਾਮ ਹੋਏਗਾ ਅੱਜ ਤੱਕ ਇਹ ਵੀ ਫਿਲਹਾਲ ਇਹ 2 ਘੰਟੇ ਦਾ ਅੱਜ ਦਾ ਪ੍ਰੋਗਰਾਮ ਸਿਰਫ 2 ਘੰਟੇ ਦਾ ਐ ਤੋਂ ਬਿਨਾ ਲਗਾਤਾਰ ਅਸੀਂ ਜਾਂ ਤੱਕ ਜਿਹੜੀਆਂ ਸਾਡੇ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨੇ ਜਾਂਦੀਆਂ ਪ੍ਰੋਗਰਾਮ ਲਗਾਤਾਰ ਮੋਰਚਿਆਂ ਵੱਲੋਂ ਦੇਜਾਣੇ ਨੇ ਕਿਉਂਕਿ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ ਸਰਕਾਰ ਦੇ ਮੰਨੀਆਂ ਹੋਈਆਂ ਮੰਗਾਂ ਨੇ ਵੀ ਅਸੀਂ ਲਾਗੂ ਕਰਾਂਗੇ ਸਿਰਫ ਲਾਗੂ ਨਹੀਂ ਕਰ ਰਹੇ ਐਜਾ ਕਰਨੀ ਕਹੀ ਜਾਂ ਜਿਹੜਾ ਸਰਕਾਰ ਜਾਂਦੀ ਆ ਵੀ ਸਾਰਾ ਕੁਝ ਕਾਰਪੋਰੇਟ ਸੈਕਟਰ ਦੇ ਹੱਥ ਵਿੱਚ ਦੇ ਦਈਏ ਦੇਖੋ ਸਾਰੇ ਲੋਕ ਕੰਮ ਕਰਦੇ ਨੇ ਕੋਈ ਸਾਡਾ ਪੱਤਰਕਾਰ ਵੀ ਰਿਹਾ ਉਹ ਵੀ ਆਪਣੀ ਮਿਹਨਤ ਕਰ ਰਿਹਾ ਕੋਈ ਕੋ ਪੁਰਸ਼ ਮੁਲਾਜ਼ਮਾ ਉਹ ਵੀ ਕੰਮ ਕਰ ਰਿਹਾ ਕੋਈ ਚਪੜਾਸੀ ਉਹ ਵੀ ਕੰਮ ਕਰ ਕਿਸਾਨ ਵੀ ਕੰਮ ਕਰ ਰਿਹਾ ਕੋਈ 12 ਘੰਟੇ ਕੋਈ 14 ਘੰਟੇ ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ ਆਪਣੇ ਬੱਚੇ ਨੂੰ ਪਾਲਣ ਪੋਤੇ ਕੋਈ ਨਾ ਕੋਈ ਕੰਮ ਕਰ ਰਹੇ ਨੇ ਪਰ ਜਿਹੜੀਆਂ ਸਰਕਾਰਾਂ ਨੇ ਉਹ ਕੰਮ ਕਰਕੇ ਉਹਨਾਂ ਨੂੰ ਫੇਰ ਵੀ ਚੰਗੀ ਜ਼ਿੰਦਗੀ ਨਹੀਂ ਜੀਣ ਦੇ ਰਹੀਆਂ ਉਹਨਾਂ ਪਰ ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ ਜਿਵੇਂ 2020 ਬਿਜਲੀ ਬਿੱਲ ਕਹਿੰਦੇ ਨੇ ਚਿੱਪ ਪਾਲਾ ਮੀਟਰ ਜਿਵੇਂ ਤੁਹਾਡੇ ਕੋਲ 4 ਪੈਸੇ ਹੈਗੇ ਨੇ ਤਾਂ ਤੁਸੀਂ ਚਲਾ ਸਕਦੇ ਨਹੀਂ ਨਾ ਸੀ ਸਰਕਾਰ ਸਾਰਾ ਕੁਝ ਪ੍ਰਾਈਵੇਟ ادارے ਨੂੰ ਦੇ ਰਹੀ ਆ ਮਤਲਬ ਬਹੁਤ ਵੱਡੀਆਂ ਮੰਗਾਂ ਹੁਣ ਮਜ਼ਦੂਰਾਂ ਦੀ ਗੱਲ ਕਰਦੇ ਆਪਾਂ ਘੱਟੋ ਘੱਟ ਨੂੰ ਦੋ-ਤਿੰਨ ਕੰਮ ਵੀ ਲੈ ਸੱਸਰ ਉਹਨਾਂ ਦੀ ਦਿਹਾੜੀ ਬਣੇ ਜਿਹੜਾ ਮਹਿੰਗਾਈ ਦਾ ਅੱਜ ਦਾ ਟਾਈਮ ਆ ਚਾਰ ਗੁਣਾ ਮਹਿੰਗਾਈ ਵਧ ਗਈ ਜੇ ਸਰਕਾਰ ਜਿਹੜੇ ਵੱਡੇ ਆਫਸਰ ਨੇ ਆਈਐਸਪੀ ਸਿਸ ਵੱਡੇ ਵੱਡੇ ਆਫਸਰਾਂ ਖਾਂ ਸਾਰਾ ਕੁਝ ਭੱਜ ਰਿਹਾ ਬਾਕੀ ਜਿਹੜੇ ਮਿਡਲ ਕਲਾਸ ਲੋਕਾਂ ਨੇ ਉਹਨਾਂ ਨਾਲ ਕੰਟਰੈਕਟਰ ਬੇਸ ਤੇ ਜੀ ਕਰਤੇ ਆ ਕਿਸੇ ਨੂੰ 10000 ਕਿਸੇ ਨੂੰ 8000 ਕਿਸੇ ਨੂੰ ਉਹ ਜਦ ਕੀ ਗਲਤ ਸਰਕਾਰ ਨੂੰ ਸਾਰਿਆਂ ਨੂੰ ਇੱਕ ਨਿਗਾ ਨਾਲ ਦੇਖਣਾ ਚਾਹੀਦਾ ਕਾਨੂੰਨ ਇੱਕ ਹੋਣਾ ਚਾਹੀਦਾ ਜੇ ਮੈਂ ਕਾਨੂੰਨ ਦੀ ਗੱਲ ਕਰਦੇ ਆ ਮੰਤਰੀਆਂ ਵਾਸਤੇ ਹੋਰ ਨੇ ਆਮ ਲੋਕਾਂ ਵਾਸਤੇ ਹੋਰ ਨੇ ਜੇ ਕੋਈ ਮੰਤਰੀ ਆ ਉਹ ਚ ਉੱਚਾ ਉੱਚਾ ਜਿਹੜਾ ਮਰਜ਼ੀ ਪਰਚਾ ਆ ਉਹ ਗਰੇ ਮੰਤਰੀ ਬਣ ਜਾਊਗਾ ਅਣਪੜਾ ਉਹ ਸਿੱਖਿਆ ਮੰਤਰੀ ਬਣ ਜਾਊਗਾ ਉਹਦਾ ਵਕੀਰਾਂ ਮੈਂ ਜੇਲ੍ਹ 'ਚ ਬੈਠਾ ਬੈਠਾ ਦੋ ਜਗ੍ਹਾ ਵੋਟਾਂ ਉੱਪਰ ਚੋਣ ਲੜ ਸਕਦਾ ਅਸੀਂ ਵੋਟ ਨਹੀਂ ਪਾ ਸਕਦੇ ਜੇ ਇੱਕ ਇੱਕ ਸਰਕਾਰ ਨਾਲ ਕੋਈ ਸਰਕਾਰੀ ਮਿਲਾਵਾ ਇੱਕ ਚਪਰਾਸੀ ਵੀ ਰੱਖਣਾ ਉਹਦੀ ਯੋਗਤਾ ਦੇਖੀ ਜਾਂਦੇ ਆ ਫਿਜ਼ੀਕਲ ਫਿਟਨੈਸ ਉਹਦੀ ਪੜ੍ਹਾਈ ਰਖਾਈ ਕੀ ਆ ਜਦੋਂ ਨੇਤਾ ਚੁਣਨਾ ਉੱਥੇ ਗੁੱਠਾ ਸਾਫ ਆ ਆਹ ਮੇਰੀ ਸਾਰੇ ਲੋਕਾਂ ਨੂੰ ਪੀਲਾ ਪੜ੍ਹੇ ਲਿਖੇ ਲੋਕਾਂ ਨੂੰ ਦੇਖੋ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਬਾਤਾਂ ਲਈ ਲੜ ਰਹੇ ਨੇ ਉਹਨਾਂ ਨੂੰ ਵੀ ਕਾਨੂੰਨ ਦੇ ਵਿਵਸਥਾ ਵਾਸਤੇ ਕੋਈ ਜਿਹੜੇ ਮੰਤਰੀ ਜਾਂ ਐਮਐਲਏ ਕਿਸੇ ਨੇ ਬਣਾ ਕੋਈ ਉਹਦੀ ਪੜ੍ਹਾਈ ਲਿਖਾਈ ਉਹਦੀ ਯੋਗਤਾ ਨਾਲ ਕੁਝ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਜਦੋਂ ਤੱਕ ਅਫਸਰਾਂ ਦੀ ਲੜਾਈ ਨਾ ਦੇ ਕਾਮਨ ਨਹੀਂ ਤਾਂ ਕਾਰਪੋਰੇਟ ਸੈਕਟਰ ਦੇ ਹੱਕਾਂ ਵਿੱਚ ਜਿਹਨੇ ਸਾਡੀਆਂ ਸਰਕਾਰਾਂ ਕਰ ਰਹੇ ਨੇ ਉਹ ਦਿਨ ਦੂਰ ਨਹੀਂ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਗੁਲਾਮੀ ਦੇ ਚੀਜ਼ਾਂ ਤੋੜ ਤੋੜ ਕੇ ਅੰਗਰੇਜ਼ਾਂ ਤੋਂ ਅੱਜ ਅਸੀਂ ਆਜ਼ਾਦ ਨਹੀਂ ਅੱਜ ਅਸੀਂ ਸਾਡੀਆਂ ਸਰਕਾਰਾਂ ਦੇ ਗੁਲਾਮ ਆ ਸਰਕਾਰ ਜਿਵੇਂ ਮਰਜ਼ੀ ਚਾਵੇ ਸਾਨੂੰ ਕੁੱਟ ਵੀ ਰਹੀ ਆ ਰੋਣ ਵੀ ਨਹੀਂ ਦੇ ਰਹੀ ਆਜ਼ਮਤ ਜਿੰਦਗੀ ਜੀਣ ਨੇ ਤੇਰੀ ਜਦ ਕਿ ਅਸੀਂ ਮਿਹਨਤੀ ਬਹੁਤ ਜ਼ਿਆਦਾ ਕਰ ਰਹੇ ਹਾਂ ਇਹਦੇ ਕਰਕੇ ਜਿਹੜੇ ਦੋ ਵੱਡੇ ਫਾਰਮਾਂ ਨੇ ਇੱਕ ਬਹੁਤ ਵੱਡਾ ਉਹਦਾ ਕੰਮ ਲੈ ਕੇ ਆਈ ਆ ਵੀ ਹਾਂ ਸ਼ਾਇਦ ਸਾਨੂੰ ਥੋੜਾ ਚੱਲਣਾ ਲੱਗਦਾ ਵੀ ਲੋਕ ਆਮ ਲੋਕਾਂ ਸਿੱਧ ਜਿੱਤ ਹੋ ਜੇ ਇਹ ਜਿਵੇਂ ਲੜਾਈਆਂ ਨੇ ਸਾਰੇ ਵਰਗ ਦੀਆਂ ਲੜਾਈਆਂ ਐਵੇਂ ਹੀ ਚੱਲਦੇ ਰੰਗਾ ਲੜਦੇ ਰਹਿਣਾ ਹੈ ਠੀਕ ਹੈ